ਚਲੋ ਆਪਾਂ ਦੇਖੀਏ ਜਾ ਕੇ ਲੋਕ ਜੋ ਕਹਿੰਦੇ ਨੇ ਕਿ ਉਹ ਸਹੀ। ਅੱਜ ਮੈਂ 3 ਵਜੇ ਇੱਥੇ ਪਹੁੰਚਿਆ ਤੇ ਈਓ ਸਾਹਿਬ ਨਹੀਂ ਸੀਗੇ। ਉਹਨਾਂ ਨੂੰ ਮੈਂ ਕਹਿੰਦਾ ਸੀ, ਮੈਂ ਕਿਹਾ ਮੈਨੂੰ ਸਮਝ ਨਹੀਂ ਆ ਰਹੀ ਕਿ ਜਦੋਂ ਜੌਬ ਮਿਲੀ ਆਪਾਂ ਕੰਮ ਕਰਦੇ ਹਾਂ ਤਾਂ ਛੁੱਟੀ ਕਿਉਂ ਜਾਂ ਮੰਨ ਲਓ ਲੇਟ ਕਿਉਂ। ਅਕਸਰ ਆਈਦਾ ਜੀ ਨਗਰ ਕੌਂਸਲ, ਮੇਰੇ ਹਲਕੇ ਦੇ ਬੱਸੀ ਪਠਾਣਾਂ ਦੀ ਨਗਰ ਕੌਂਸਲ ਹੈ। ਸੋ ਅੱਜ ਕਈ ਦਿਨ ਤੋਂ ਇਹ ਸੁਣਨ ਨੂੰ ਮਿਲ ਰਿਹਾ ਸੀ ਕਿ ਈਓ ਸਾਹਿਬ ਜਿਹੜੇ ਆਉਂਦੇ ਘੱਟ ਨੇ ਜਾਂ ਟਾਈਮ ਸਿਰ ਨਹੀਂ ਆਉਂਦੇ। ਸੋ ਮੈਂ ਸੋਚਿਆ ਚਲੋ ਕਈ ਵਾਰੀ ਠੰਡ ਠੁੰਡ ਦਾ ਸਮਾਂ ਹੁੰਦਾ, ਬੰਦਾ ਲੇਟ ਫੇਟ ਹੋ ਜਾਂਦਾ। ਬਟ ਅੱਜ ਮੈਨੂੰ ਜਦੋਂ ਮੈਂ ਕਿਹਾ ਚਲੋ ਆਪਾਂ ਦੇਖੀਏ ਜਾ ਕੇ ਲੋਕ ਜੋ ਕਹਿੰਦੇ ਨੇ ਕਿ ਉਹ ਸਹੀ। ਅੱਜ ਮੈਂ 3 ਵਜੇ ਇੱਥੇ ਪਹੁੰਚਿਆ ਤੇ ਈਓ ਸਾਹਿਬ ਨਹੀਂ ਸੀਗੇ। ਮੈਂ ਉਹਦੇ ਬਾਰੇ ਲਿਖਤੀ ਵੀ ਦੇ ਚੁੱਕਿਆ ਹੈ ਡਿਪਾਰਟਮੈਂਟ ਨੂੰ, ADC ਸਾਹਿਬ ਨੂੰ, ਕਿ ਇਹ ਦਿੱਕਤ ਜਿਹੜੀ ਹੈ ਸ਼ਾਇਦ, ਕਿਉਂਕਿ ਜਦੋਂ ਆਪਾਂ ਆਫਿਸਰ ਆਪਣੀ ਚੇਅਰ 'ਤੇ ਨਹੀਂ ਹੁੰਦਾ ਤਾਂ ਬਹੁਤ ਸਾਰੇ ਕੰਮ ਜਿਹੜੇ ਨੇ ਉਹ ਪੈਂਡਿੰਗ ਰਹਿ ਜਾਂਦੇ ਨੇ। ਉਹ ਸਾਨੂੰ ਬੜੀ ਦਿੱਕਤ ਆਉਂਦੀ ਹੈ ਇਸ ਗੱਲ ਦੀ। ਪਹਿਲਾਂ ਵੀ ਸਾਨੂੰ ਪ੍ਰੋਬਲਮਸ ਆਉਂਦੀਆਂ ਰਹੀਆਂ ਨੇ, ਤੁਸੀਂ ਦੇਖਿਆ ਹੋਊਗਾ, ਪਤਾ ਨਹੀਂ ਮੈਂ ਤਾਂ SDM ਸਾਹਿਬ ਵੀ ਨਾਲ ਸੀਗੇ ਅੱਜ, ਉਹਨਾਂ ਨੂੰ ਵੀ ਮੈਂ ਕਹਿੰਦਾ ਸੀ, ਮੈਂ ਕਿਹਾ ਮੈਨੂੰ ਸਮਝ ਨਹੀਂ ਆ ਰਹੀ ਕਿ ਜਦੋਂ ਜੌਬ ਮਿਲੀ ਆਪਾਂ ਕੰਮ ਕਰਦੇ ਹਾਂ ਤਾਂ ਛੁੱਟੀ ਕਿਉਂ ਜਾਂ ਮੰਨ ਲਓ ਲੇਟ ਕਿਉਂ। ਆਪਾਂ ਕਹਿ ਦਈਏ ਚਲੋ ਫਿਰ ਵੀ ਅੱਧਾ ਘੰਟਾ ਬੰਦਾ ਕਰ ਲੈਂਦਾ, ਉਡੀਕ ਕਰ ਲੈਂਦਾ, ਪਰ ਜਦੋਂ ਤੁਸੀਂ 3 ਵਜੇ ਵੀ ਮੈਂ ਆ ਕੇ ਦੇਖਿਆ ਉੱਥੇ ਨਹੀਂ ਸੀਗੇ। ਸੋ ਉਹਨਾਂ ਬਾਰੇ ਜਿਹੜਾ ਜ਼ਰੂਰ ਜਿਹੜਾ ਲਿਖਤੀ ਉਹ ਜੀ, ਉਹ ਵੀ ਮੈਂ ਉਹੀ ਕਹਿ ਰਿਹਾ ਵੀ ਜਦੋਂ ਘਰ ਦਾ ਮੁਖੀ ਘਰ ਨਾ ਹੋਵੇ ਤਾਂ ਥੱਲੇ ਵੀ ਡਰ ਘੱਟ ਜਾਂਦਾ। ਸੋ ਇੱਥੇ ਈਓ ਸਾਹਿਬ ਨਾ ਹਾਜ਼ਰੀ ਪ੍ਰੋਪਰ ਹੋਣ ਕਰਕੇ ਪਹਿਲਾਂ ਇੱਥੇ ਸਾਡੇ ਕੋਲ ਐਡੀਸ਼ਨਲ ਚਾਰਜ ਦਾ ਜਿਹੜੇ JE ਸਾਹਿਬ ਦਾ ਐਡੀਸ਼ਨਲ ਚਾਰਜ ਹੈਗਾ, ਜਾਂ ਅਸੀਂ ਭੇਜ ਦਿੰਦੇ ਸੀਗੇ ਉੱਥੇ ਚੈੱਕ ਸਾਈਨ ਨੂੰ, ਜਾਂ ਮੰਨ ਲਓ ਉਹ ਆ ਜਾਂਦੇ ਸੀ ਇੱਥੇ। ਉਹ ਈਓ ਸਾਹਿਬ ਨਾ ਆਉਣ ਕਰਕੇ ਤਾਂ ਉਹ ਦਿੱਕਤਾਂ ਜਿਹੜੀਆਂ ਸਾਨੂੰ ਆ ਗਈਆਂ। ਕਾਫੀ ਫਾਰਮ ਸੀਗੇ ਤੇ ਮੈਂ ਅੱਜ ਕੀਤੀ ਹੈਗੀ ਆ JE ਸਾਹਿਬ ਨਾਲ ਗੱਲ ਕਿ ਤੁਸੀਂ ਇੱਕ ਦਿਨ ਪੱਕਾ ਮੰਗਲਵਾਰ ਦਾ ਇੱਥੇ ਲਾਓ, ਜਿਹੜੀਆਂ ਉਹ ਪੈਂਡੈਂਸੀਜ਼ ਨੇ ਉਹ ਜਲਦੀ ਤੋਂ ਜਲਦੀ ਕਲੀਅਰ ਕੀਤੀਆਂ ਜਾਣ। ਇਹ ਸਾਰਾ ਅੱਜ ਹੀ ਧਿਆਨ ਚ ਆਇਆ ਸੀ, ਅੱਜ ਹੀ ਕਰ।